ਅਕਾਲੀ ਦਲ ਸੁਤੰਤਰ ਵੱਲੋਂ ਨਾਭਾ ਦੇ ਪਟਿਆਲਾ ਗੇਟ ਵਿਖੇ ਕੇਂਦਰ ਦੇ ਖੁਰਾਕ ਸਪਲਾਈ ਮੰਤਰੀ ਤੇ ਪੰਜਾਬ ਦੇ ਖੁਰਾਕ ਸਪਲਾਈ ਮੰਤਰੀ ਦਾ ਪੁਤਲਾ ਜਿਹੜਾ ਫੂਕਿਆ ਗਿਆ, ਜਿਸ ਦਾ ਕਾਰਨ ਹੈ ਕਿ ਮਿਲਾਵਟੀ ਸਮਾਨ ਆ ਜਿਹੜਾ ਖੁੱਲ੍ਹ ਕੇ ਨਾਭੇ ਦੇ ਨਾਲ ਨਾਲ ਪੰਜਾਬ ਅਤੇ ਦੇਸ਼ ਦੇ ਅੰਦਰ ਵਿਕ ਰਿਹਾ ਹੈ, ਪਰ ਸੰਬੰਧਿਤ ਮਹਿਕਮਾ ਜਿਹੜਾ ਨਹੀਂ ਕੋਈ ਕੰਮ ਕਰ ਰਿਹਾ। ਸਿੱਧੇ ਇਲਜ਼ਾਮ ਲਗਾਏ ਗਏ ਨੇ ਕਿ ਮਹੀਨਾ ਦਿੱਤਾ ਜਾਂਦਾ, ਰਿਸ਼ਵਤਖੋਰੀ ਹੈ ਜਿਹੜੀ ਖੁੱਲ੍ਹ ਕੇ ਹੋ ਰਹੀ ਹੈ। ਇਸ ਵਾਸਤੇ ਸਰਦਾਰ ਪਰਮਜੀਤ ਸਿੰਘ ਸੋਹਲੀ ਅਕਾਲੀ ਦਲ ਸੁਤੰਤਰ ਵੱਲੋਂ ਪੁਤਲੇ ਨੇ ਜਿਹੜੇ ਫੂਕੇ ਗਏ ਨੇ ਔਰ ਮੰਗ ਕੀਤੀ ਗਈ ਹੈ ਕਿ ਇਸ ਤੇ ਕਾਨੂੰਨ ਆ ਜਿਹੜਾ ਬਣਾਇਆ ਜਾਵੇ। ਵਿਧਾਨ ਸਭਾ ਦੇ ਅੰਦਰ ਜੋ ਸੈਸ਼ਨ ਚੱਲ ਰਿਹਾ ਹੈ, ਜਿੱਥੇ ਹੋਰ ਕੰਮਾਂ ਨੂੰ ਲੈ ਕੇ ਕਾਨੂੰਨ ਨੇ ਜਿਹੜੇ ਬਣਾਏ ਜਾ ਰਹੇ ਨੇ, ਮਹਾਰਾਜ ਦੀ ਬੇਅਦਬੀ ਤੇ ਲੈ ਕੇ ਕਾਨੂੰਨ ਬਣਾਇਆ ਜਾ ਰਿਹਾ ਹੈ, ਇਸ ਤੇ ਵੀ ਕਾਨੂੰਨ ਹੈ ਜਿਹੜਾ ਬਣਾਇਆ ਜਾਵੇ। ਉਹਨਾਂ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਤੇ ਵੀ 20 ਸਾਲ ਦੀ ਸਜ਼ਾ ਜਿਹੜੀ ਹੋਣੀ ਚਾਹੀਦੀ ਹੈ ਔਰ ਥੋੜ੍ਹਾ ਜਿਹਾ ਜੁਰਮਾਨਾ ਲਾ ਕੇ ਉਹਨਾਂ ਵਿਅਕਤੀਆਂ ਨੂੰ ਛੱਡ ਦਿੱਤਾ ਜਾਂਦਾ ਹੈ ਜੋ ਮਿਲਾਵਟੀ ਸਮਾਨ ਨੇ ਜਿਹੜਾ ਵੇਚਦੇ ਨੇ।
ਮਿਲਾਵਟਖੋਰਾਂ ਨੂੰ 20 ਸਾਲੀ ਕਰੋ, 20 ਸਾਲੀ ਕਰੋ, 20 ਸਾਲੀ। ਮਿਲਾਵਟਖੋਰਾਂ ਨੂੰ ਉਮਰ ਕੈਦ ਹੋਵੇ, ਉਮਰ ਕੈਦ ਹੋਵੇ। ਮਿਲਾਵਟਖੋਰਾਂ ਨੂੰ ਫਾਂਸੀ ਲਾਓ, ਫਾਂਸੀ ਲਾਓ, ਫਾਂਸੀ। ਅਫਸਰਸ਼ਾਹੀ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਬੋਲੇ ਸੋ ਨਿਹਾਲ। ਇਹ ਆ ਜਿਹੜਾ ਪੁਤਲਾ ਸਾੜਿਆ ਜਾ ਰਿਹਾ ਹੈ, ਥੋੜ੍ਹਾ ਜਿਹਾ ਦੀਵਾ ਦਿਖਾਇਆ, ਸਰਕਾਰਾਂ ਨਾ ਜਾਗੀਆਂ, ਜਿਵੇਂ ਹੋਰ ਸੰਘਰਸ਼ ਵੱਡੇ ਹੁੰਦੇ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਦਿੱਲੀ ਸਰਕਾਰ ਹਾਏ ਹਾਏ, ਮਿਲਾਵਟਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਮਿਲਾਵਟ ਨਿਹਾਲ ਕਰੋ ਸਿਆਪਾ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ। ਅਕਾਲੀ ਦਲ ਸੁਤੰਤਰ ਜਿੰਦਾਬਾਦ। ਮਿਲਾਵਟਖੋਰਾਂ ਨੂੰ ਫਾਹੇ ਲਾਓ, ਮਿਲਾਵਟਖੋਰਾਂ ਨੂੰ ਫਾਂਸੀ ਲਾਓ, ਫਾਂਸੀ ਲਾਓ, ਫਾਂਸੀ। ਰਿਸ਼ਵਤਖੋਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ। ਸਾਰੇ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ।
ਸੁਤੰਤਰ ਵੱਲੋਂ ਜਿਹੜਾ ਅੱਜ ਰੋਸ ਕੀਤਾ ਗਿਆ, ਇਸ ਕਰਕੇ ਹੈ ਕਿ ਵੱਡੇ ਪੱਧਰ ਤੇ ਮਿਲਾਵਟ ਹਰ ਚੀਜ਼ 'ਚ, ਚਾਹੇ ਅਸੀਂ ਕਿਤੋਂ ਆਪਣੀ ਸਰਧਾ ਤੇ ਸਤਿਕਾਰ ਨਾਲ ਕਿਸੇ ਧਰਮ ਦੇ ਵਿੱਚ ਜਿੱਥੇ ਸਰਧਾ ਰੱਖਦਾ ਬੰਦਾ, ਮਠਿਆਈ ਦਾ ਡੱਬਾ ਲੈਂਦਾ, ਕੋਈ ਹੋਰ ਚੀਜ਼ ਲੈ ਕੇ ਜਦੋਂ ਮੱਥਾ ਟੇਕਣ ਜਾਂਦਾ, ਉਹ ਇਹ ਨਹੀਂ ਕਦੇ ਸੋਚਦਾ ਵੀ ਇਹ ਜਿਹੜੀ ਮਠਿਆਈ ਹੈ ਬਣੀ ਕਿੱਥੋਂ ਹੈ, ਇਹ 'ਚ ਜਿਹੜਾ ਸਮਾਨ ਪਿਆ। ਜੇ ਹੁਣ ਫਰਜ਼ ਕਰੋ ਬਰਫੀ ਉਹ ਲਾ ਲਓ, ਸਾਨੂੰ ਚਾਅ ਹੁੰਦਾ ਕਿ ਖੋਏ ਦੀ ਬਰਫੀ, ਉਹ ਖੋਆ ਕਿੱਥੇ ਹੈ? ਮੱਝਾਂ ਤਾਂ ਹੈ ਨਹੀਂ, ਪਸ਼ੂ ਤਾਂ ਲੈ ਕੇ ਉੱਜੜ ਗਏ। ਇਸ ਕਰਕੇ ਕਾਰਨ ਕੀ ਹੈ ਕਿ ਪਸ਼ੂਆਂ ਦੀ ਨਾ ਕਿਸੇ ਨੇ ਅੱਜ ਤੱਕ ਸਰਕਾਰ ਨੇ ਕਿੰਨੀਆਂ ਫੈਕਟਰੀਆਂ ਲੱਗ ਗਈਆਂ ਫੀਡ ਦੀਆਂ, ਕੋਈ ਫੀਡ ਨਹੀਂ ਚੈੱਕ ਕਰਿਆ ਵੀ ਪਸ਼ੂਆਂ ਨੂੰ ਕੀ ਖਿਲਾਇਆ ਜਾ ਰਿਹਾ। ਦੂਜੇ ਵੱਲੇ ਕੋਈ ਤਿੱਥ ਤਿਉਹਾਰ ਆ ਜੇ, ਕਿਵੇਂ ਪਨੀਰ ਫਿਰਦਾ ਹੁੰਦਾ ਭੱਜਿਆ, ਕਿੰਨੇ ਦੁੱਧ ਆ ਜਾਂਦਾ। ਤੁਸੀਂ ਕੋਈ ਵਿਆਹ ਸ਼ਾਦੀ ਕਰੇ, ਉਹ ਜਾ ਕੇ ਕਿਸੇ ਹਲਵਾਈ ਨੂੰ ਕਹਦੇ, ਮੈਂ ਕਿਸੇ ਦੇ ਨਿੱਜੀ ਅਟੈਕ ਨਹੀਂ ਕਰਦਾ, ਉਹਨੂੰ ਕਹਿੰਦੇ ਯਾਰ ਇੰਨਾ ਸਾਨੂੰ ਪਨੀਰ ਚਾਹੀਦਾ, ਉਹ ਤੈਨੂੰ ਕਹੂਗਾ ਯਾਰ 2 ਘੰਟੇ ਬਾਅਦ ਆਈ। 2 ਘੰਟੇ ਬਾਅਦ ਕਿਹੜੀ ਬੂਰੀ ਸੂ ਪੈਂਦੀ ਆ ਬਈ? ਕਿੱਥੇ ਨੇ ਮੱਝਾਂ, ਕਿੱਥੇ ਆ ਫਾਰਮ ਜਿੱਥੋਂ ਲਿਆਉਂਦਾ? ਇਹ ਸਾਰਾ ਗੋਰਖ ਧੰਦਾ ਸਰੇਆਮ ਫੜਿਆ ਜਾ ਰਿਹਾ। ਹੁਣ ਤਾਂ ਇੱਥੋਂ ਵੀ ਸਿਰੇ ਲੱਗ ਗਈ ਕਹਾਣੀ। ਅਸੀਂ ਵੇਰਕਾ ਤੇ ਮਾਣ ਕਰਦੇ ਹੁੰਦੇ ਕਿ ਵੇਰਕਾ ਵਾਲੇ ਬਹੁਤ ਮਸ਼ਹੂਰ ਨੇ। ਵੇਰਕਾ ਵਾਲਿਆਂ ਦਾ ਇੱਕ ਸੈਕਟਰੀ ਸ਼ਰੇਆਮ ਆਲੀਸ਼ਾਨ ਕੋਠੀ, ਕੋਠੀ ਤੇ ਦਾ ਲਾਤਾ ਮਾਂ ਦੇ ਪੁੱਤ ਨੇ ਕਰੋੜਾਂ ਰੁਪਈਆ, ਚਾਹੇ ਸਾਰਾ ਟੱਬਰ ਕੈਂਸਰ ਨਾਲ ਮਰ ਜੇ, ਪਰ ਉਹਨੇ ਵੱਡੇ ਪੱਧਰ ਤੇ ਮਾਲ ਤਿਆਰ ਕਰਿਆ। ਇਸੇ ਤਰ੍ਹਾਂ ਸਾਡੇ ਇੱਕ ਨਾਭੇ ਸ਼ਹਿਰ ਦੇ ਨੇੜੇ ਇਸੇ ਤਰ੍ਹਾਂ ਉੱਥੋਂ ਵੱਡੇ ਪੱਧਰ ਤੇ ਸਮਾਨ ਫੜਿਆ ਗਿਆ। ਇਹ ਅਸੀਂ ਇੱਕ ਚਾਰ ਪੈਸੇ ਬਣਾਉਣ ਦੇ ਮਾਰੇ ਇੱਕ ਦੂਏ ਨੂੰ ਜ਼ਹਿਰ ਵੇਚਣ ਲੱਗੇ ਹੋਏ ਆ। ਅਸੀਂ ਪਸ਼ੂਆਂ ਨੂੰ ਨਹੀਂ ਬਖਸ਼ਦੇ। ਮੈਂ ਅੰਮ੍ਰਿਤਧਾਰੀ ਆ, ਜੇ ਕੋਈ ਅੰਮ੍ਰਿਤਧਾਰੀ ਵੀ ਹੈ ਉਹ ਵੀ ਕਿਵੇਂ ਸਾਬਤ ਕਰ ਸਕਦਾ ਵੀ ਜਦੋਂ ਮੈਂ ਮਠਿਆਈ ਦਾ ਡੱਬਾ ਲੈ ਕੇ ਜਾਂਦਾ?
ਮਹਿਕਮਾ ਕੀ ਕਰ ਰਿਹਾ ਸੋਲੀ ਸਾਹਿਬ, ਜਿਹੜਾ ਮਹਿਕਮਾ ਲਾਇਆ ਪਿਆ?
ਮਹਿਕਮਾ ਛਕ ਛਕਾ ਜਿੰਦਾਬਾਦ, ਸਰਕਾਰਾਂ ਤੱਕ ਮਾਲ ਜਾਂਦਾ, ਜਿਹਦੇ ਕਰਕੇ ਜੇ ਆਉਣਗੇ, ਹੁਣ ਜਿਵੇਂ ਅੱਜ ਖਬਰ ਲੱਗੂਗੀ, ਉਹਨਾਂ ਨੇ ਆਉਣਾ, ਪੰਜ ਸੱਤ ਕੁ ਦੁਕਾਨ ਵਾਲਿਆਂ ਨੂੰ ਚੈੱਕ ਕਰ ਜਾਣਾ, ਦੋ ਕੁ ਮਾੜੂ ਫੜ ਲੈਣੇ ਨੇ, ਉਹਨਾਂ ਨਾਲ ਜਾ ਕੇ ਉਹਨਾਂ ਨੂੰ ਕਹਿ ਦੇਣਾ ਯਾਰ ਫਲਾਣੀ ਤਰੀਕ ਨੂੰ ਅੱਜ ਹੀ ਕਰ ਲਾਂਗੇ ਗੱਲਬਾਤ। ਇਸ ਆ
ਤੁਹਾਡੇ ਕਹਿਣ ਦਾ ਕੀ ਮਤਲਬ, ਮਹੀਨਾ ਬੰਨਿਆ ਹੋਇਆ?
ਕੋਈ ਸ਼ੱਕ ਹੈ ਕਿ ਸਾਰਾ ਤਿਉਹਾਰ ਤਿਹੂਰ ਸਭ ਇਹ ਰਲ ਮਿਲ ਕੇ ਜੇ ਚੱਲਦਾ, ਜਿਹਦੇ ਕਰਕੇ ਪੰਜਾਬ ਦਾ ਜਿਵੇਂ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਸ਼ਾ ਮੁਕਤ ਕਰਨਾ, ਉਹ ਭਾਈ ਆਹ ਸਾਡੀ ਵੀ ਸੁਣ ਲਓ ਕਿ ਨਸ਼ਾ ਮੁਕਤ ਤਾਂ, ਨਸ਼ਾ ਤਾਂ ਗਿਣਤੀ ਦੇ ਬੰਦੇ ਕਰਦੇ ਨੇ, ਜਿਹੜੇ ਰੱਬ ਨੂੰ ਮੰਨਦੇ ਨੇ ਬਹੁਤ ਨਹੀਂ ਕਰਦੇ ਨਸ਼ਾ। ਨਸ਼ੇ ਪਰ ਆਹ ਇਹ ਤਾਂ ਸਾਡੇ ਸਾਰਿਆਂ ਦੇ ਅੰਦਰ ਜਾ ਰਿਹਾ ਹੈ। ਜ਼ਹਿਰ ਤਾਂ ਸਾਡੇ ਸਾਰਿਆਂ ਦੇ ਬੱਚਾ ਮਾਂ ਦੇ ਢਿੱਡ 'ਚ ਪਲਦਾ ਆਉਂਦਾ ਕੈਂਸਰ ਨਾਲ ਭਰਿਆ ਵਾ। ਇਹ ਸਾਰਾ ਕੁਝ ਸਾਡੇ ਘਰਾਂ 'ਚ, ਤੁਸੀਂ ਮੀਡੀਆ ਵਾਲੇ ਸਾਡੇ ਹੀ ਹੋ, ਸਾਡੇ ਹੀ ਸਰਕਾਰਾਂ 'ਚ ਜਾਂਦੇ ਨੇ। ਉਹ ਇਹ ਕਦੇ ਸੋਚਦੇ ਹੀ ਨਹੀਂ ਵੀ ਸਾਡੇ ਘਰਾਂ 'ਚ ਕਿੰਨੇ ਬੰਦੇ ਬਿਮਾਰੀ ਨਾਲ ਮਰ ਗਏ। ਅਸੀਂ ਭੁੱਲ ਜਾਂਦੇ ਆ ਨਾ।
ਤੁਹਾਨੂੰ ਕੀ ਲੱਗਦਾ ਕਿ ਕੀ ਠੋਸ ਕਦਮ ਚੁੱਕਣੇ ਚਾਹੀਦੇ?
ਠੋਸ ਇਹ ਹੈ, ਇਹਦੇ ਲਈ ਕਾਨੂੰਨ ਬਣੇ ਜੀ। ਜਿਵੇਂ ਹੁਣ ਸੈਸ਼ਨ ਚੱਲ ਰਿਹਾ 2 ਦਿਨ ਦਾ, ਵਿਧਾਨ ਸਭਾ ਦਾ ਬੁਲਾਇਆ ਸਾਡੀ ਸਰਕਾਰ ਨੇ, ਉਹ 'ਚ ਜਿਵੇਂ ਇਹ ਲੈ ਕੇ ਆ ਰਹੇ ਨੇ ਕਾਨੂੰਨ ਬੇਅਦਬੀ ਦਾ, ਦੂਜੇ ਬੰਨੇ ਨਸ਼ੇ ਵਾਲਾ ਵੀ ਕਹਿ ਰਹੇ ਨੇ ਵੀ ਸਖਤਾਈ ਵਾਲਾ ਲਿਆਵਾਂਗੇ, ਇਹਨੂੰ ਵੀ ਵਿੱਚ ਪਾ ਲੈਣ। ਕੋਈ ਨਾ 92 94 ਵਿਧਾਇਕ ਨੇ, ਕੋਈ ਨਾ ਕੋਈ ਹਿੰਮਤ ਕਰੇ, ਸਾਡਾ ਮੰਤਰੀ ਜੀ ਖੁਰਾਕ ਮੰਤਰੀ ਉਹ ਹਿੰਮਤ ਕਰੇ, ਉਹ ਲੈ ਕੇ ਆਵੇ, ਪਾਸ ਕਰਾਵੇ ਕਿ ਇਹਨਾਂ ਨੂੰ ਘੱਟੋ ਘੱਟ 20 ਸਾਲੀ ਤੇ ਫਾਹੇ ਲਾਇਆ ਜਾਵੇ, ਜਿਹੜਾ ਇਹੋ ਜਿਹਾ ਕੰਮ ਕਰੇ ਆਪੇ ਨੱਥ ਪੈ ਜੂ।
ਆਉਣਾ ਤਾਂ ਫਰਜ਼ ਆ, ਬਾਕੀ ਸਰਕਾਰ ਨੂੰ ਚਾਹੀਦਾ ਵੀ ਹੁਣ ਮਿਲਾਵਟਖੋਰ ਇੰਨੀ ਹੋ ਗਈ, ਕਿੰਨੀਆਂ ਬਿਮਾਰੀਆਂ ਹੋ ਗਈਆਂ, ਬਿਮਾਰੀਆਂ ਦੇ ਨਾਮ ਵੀ ਨਹੀਂ ਯਾਦ ਹੈਗੇ। ਇਹ ਸਿਰਫ ਇਹ ਮਿਲਾਵਟਖੋਰਾਂ ਦੀ ਵਜ੍ਹਾ ਕਰਕੇ ਲੋਕ ਖਾਂਦੇ ਨੇ ਤਿਉਹਾਰਾਂ ਨੂੰ, ਮਤਲਬ ਤਿਉਹਾਰਾਂ ਨੂੰ ਉਦੋਂ ਵੱਧ ਹੋ ਜਾਂਦਾ। ਹਾਲ ਤੱਕ ਇਹ ਨਹੀਂ ਮੈਂ ਤਾਂ ਦੇਖਿਆ ਕੋਈ ਵੀ ਯਾਰ ਉਹ ਫੜ ਲਿਆ, ਉਹਨੂੰ ਸਜ਼ਾ ਦੇਤੀ, ਉਹਦੀ ਦੁਕਾਨ ਬੰਦ ਆ। ਅੱਜ ਫੜ ਲੈਂਦੇ, ਪਰਸੋਂ ਨੂੰ ਉਹਦਾ ਦੁਕਾਨ ਫਿਰ ਖੁੱਲ ਜਾਂਦੀ ਸੀ।
ਮਹਿਕਮੇ ਵਾਲੇ ਤਾਂ ਕਹਿੰਦੇ ਅਸੀਂ ਚੈਕਿੰਗ ਕਰਨ ਆਉਣੇ ਆ।
ਚੈੱਕ ਕਿ ਕੋਈ ਦਿਸਦਾ ਤਾਂ ਹੈ ਨਹੀਂ ਅੱਜ ਤੱਕ ਲੋਕ ਲੱਗਿਆ। ਕਿਹਦੀ ਦੁਕਾਨ ਬੰਦ ਕਰਤੀ ਇਹਨਾਂ ਨੇ? ਮੈਂ ਤਾਂ ਦੇਖੀ ਨਹੀਂ ਕੋਈ ਹਾਲ ਤੱਕ।
ਸੋਲੀ ਸਾਹਿਬ ਕਹਿ ਰਹੇ ਵੀ ਮਹੀਨਾ ਲੈ ਜਾਂਦੇ ਨੇ ਆ ਕੇ।
ਮਹੀਨਾ ਤਾਂ ਸਭ ਨੂੰ ਪਤਾ ਜੀ, ਜੇ ਮਹੀਨੇ ਬਗੈਰ ਤਾਂ ਗੱਡੀ ਨਹੀਂ ਚੱਲਦੀ। ਨਹੀਂ ਤਾਂ ਮਿਲਾਵਟਖੋਰ ਤੇ ਇਹੀ ਇਹ ਜ਼ਿਆਦੇ ਤਾਂ ਇਹ ਮਿਲਾਵਟਖੋਰ ਕਰਵਾਉਂਦੇ ਨੇ ਜਿਹੜੇ ਮਹੀਨਾ ਲੈਂਦੇ ਨੇ।
ਫਿਰ ਤਾਂ ਇਸ ਤਰ੍ਹਾਂ ਹੀ ਬਿਮਾਰੀਆਂ ਵੱਧਦੀਆਂ ਰਹਿਣਗੀਆਂ।
ਵਾਧੇ ਰਹਿਣਗੀਆਂ ਜੀ। ਤਾਂ ਇਹ ਅਸੀਂ ਤਾਂ ਜਾਗਰਤ ਕਰ ਰਹੇ ਹਾਂ ਲੋਕਾਂ ਨੂੰ, ਹੋਰ ਵੀ ਸਾਡੇ ਨਾਲ ਮਿਲੋ ਵੀ ਇਹਨੂੰ ਆਪਾਂ ਸੰਘਰਸ਼ ਨੂੰ ਹੋਰ ਵੱਡਾ ਵੀ ਵਿੱਢੀਏ ਤਾਂ ਕਿ ਮਿਲਾਵਟਖੋਰੀ ਤੋਂ ਬਚਿਆ ਜਾਵੇ।